ਪੰਥ ਨੂੰ ਇੱਕ ਤਾਂ ਪੰਜਾਬ ਪੱਖੀ ਪੰਥ ਪ੍ਰਸਤ ਦੀ ਸਿਆਸਤ ਖੜੀ ਕਰਨੀ ਪੈਣੀ ਹੈ। ਹੁਣ ਤੁਸੀਂ ਦੇਖੋ
ਪੰਥਕ ਪਾਰਟੀ ਕਹਿੰਦੇ ਤਾਂ ਇਹ shiromani akali dal ਹੈਗੀ ਆ।
ਕਿਹੜਾ shiromani akali dal ਜੀ? ਉਹ ਤਾਂ ਪੁਰਾਣੀਆਂ ਗੱਲਾਂ ਹੁੰਦੀਆਂ ਸੀਗੀਆਂ, ਹੁਣ ਥੋੜੋ ਕੋਈ ਅਕਾਲੀ ਦਲ ਹੈ, ਹੁਣ ਤਾਂ ਖਤਮ ਹੋ ਗਈ ਕਹਾਣੀ। ਬੀਜੇਪੀ ਕੋ ਵੇਚਤਾ ਇਹਨਾਂ ਨੇ ਅਕਾਲੀ ਦਲ, ਬੀਜੇਪੀ ਕੋ ਗਿਰਵੇ ਰੱਖਤਾ, ਹੁਣ ਖਤਮ ਹੈ। ਹੁਣ ਤਾਂ ਮਾਫੀਆਂ ਮੰਗਦਾ ਫਿਰਦਾ। 14 ਸਾਲ ਲਗਾਤਾਰ ਇੰਨੇ ਗੁਨਾਹ ਅਕਾਲੀ ਦਲ ਨੇ ਕਰੇ ਹੋਏ ਨੇ, 14 ਸਾਲ ਲਗਾਤਾਰ ਮਾਫੀਆਂ ਮੰਗਣ ਤੇ ਹੀ ਲੰਘ ਜੂ ਅਕਾਲੀ ਦਲ ਦੀ।
ਮਾਫੀ ਦੀ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਇਹ ਗੱਲਾਂ ਵੀ ਸੁਣਨ ਨੂੰ ਮਿਲਦੀਆਂ ਨੇ ਕਿ ਪੰਥਕ ਪਾਰਟੀ ਹੈ, ਚਲੋ ਜੇ ਮਾਫੀ ਮੰਗ ਲਈ ਤਾਂ ਸਾਥ ਦੇਣਾ ਚਾਹੀਦਾ। ਤੁਸੀਂ ਸਹਿਮਤ ਹੋ ਉਹਨਾਂ ਲੋਕਾਂ ਦੇ ਨਾਲ?
ਮਾਫੀ ਮੰਗੀ ਨਹੀਂ ਜੀ, ਮਾਫੀ ਪੰਥਕ ਰਵਾਇਤਾਂ ਅਨੁਸਾਰ ਮਾਫੀ ਮੰਗੀ ਜਾਂਦੀ ਹੁੰਦੀ ਹੈ।
ਠੀਕ ਹੈ।
ਅਕਾਲ ਤਖਤ ਸਾਹਿਬ ਤੇ ਜਾ ਕੇ ਪੇਸ਼ ਹੋਵੇ ਸੁਖਬੀਰ ਬਾਦਲ, ਉੱਥੇ ਜਾ ਕੇ ਪੰਜ ਸਿੰਘ ਸਾਹਿਬਾਨ ਦੇ ਸਾਹਮਣੇ ਇਹ ਗੱਲ ਕਹੇ ਵੀ ਸਰਕਾਰ 'ਚ ਮੈਂ ਗਲਤੀਆਂ ਕੀਤੀਆਂ ਨੇ ਤੇ ਉਸ ਦੀ ਮੈਨੂੰ ਮਾਫੀ ਦਿੱਤੀ ਜਾਵੇ। ਇਹ ਥੋੜ੍ਹਾ ਹੈ ਵੀ ਤੂੰ ਗਿਆ ਹੰਕਾਰਿਆ ਹੋਇਆ ਮੰਗ ਤੇ ਗਲ 'ਚ ਪਰਨਾ ਪਾ ਕੇ ਆਪੇ ਕਹਿਤਾ ਵੀ ਮੇਰੇ ਤੇ ਗਲਤੀਆਂ ਹੋ ਗਈਆਂ, ਮਾਫੀ ਦੇ ਦਿਓ।
ਅਮਿਤ ਸ਼ਾਹ ਦਾ ਬਿਆਨ ਇਹ ਆ ਜਾਂਦਾ ਹੈ ਕਿ ਉਹ ਕਹਿੰਦੇ ਨੇ ਕਿ ਜਿਨ੍ਹਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਨਹੀਂ, ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਸਕਦਾ। ਕਿਤੇ ਨਾ ਕਿਤੇ ਹਰਸਿਮਰਤ ਕੌਰ ਬਾਦਲ ਉਹਨਾਂ ਦੁਆਰਾ ਹੀ ਗੱਲ ਚੱਕੀ ਗਈ ਸੀ ਇਹ।
ਬੀਬੀ ਹਰਸਿਮਰਤ ਕੌਰ ਨੂੰ ਇਹਨਾਂ ਗੱਲਾਂ ਦਾ ਪਤਾ ਹੀ ਹੈ ਨਹੀਂ ਯਾਰ, ਉਹਨਾਂ ਨੂੰ ਇਹਨਾਂ ਗੱਲਾਂ ਦਾ ਕੀ ਪਤਾ ਹੈ, ਹਨਾ? ਉਹ ਉੱਥੇ ਸਵਾਲ ਹੀ ਉਹਨੇ ਗਲਤ ਚੁੱਕਿਆ। ਉਹਨੂੰ ਸਵਾਲ ਇਹ ਚੁੱਕਣਾ ਚਾਹੀਦਾ ਸੀ ਕਿ ਬੰਦੀ ਸਿੰਘ ਆਪ ਦੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਦੁੱਗਣੀਆਂ ਤੋਂ ਵੱਧ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਨੂੰ ਰਿਹਾ ਕਰੋ। ਤੇ ਉਹਨੇ ਤਾਂ ਇਹ ਤਾਂ ਸਵਾਲ ਕਰਿਆ ਨਹੀਂ, ਉਹਨੇ ਤਾਂ ਗੋਲ ਮੋਲ ਜੀ ਗੱਲ ਬੰਦੀ ਸਿੰਘਾਂ ਦੀ ਕਰਤੀ ਲੋਕਾਂ 'ਚ ਜਾਣ ਵਾਲੀ, ਹਨਾ? ਤੇ ਅਮਿਤ ਸ਼ਾਹ ਨੇ ਫਿਰ ਕਿਹੋ ਜਿਹਾ ਜਵਾਬ ਦਿੱਤਾ, ਉਹਨੇ ਜਵਾਬ ਦੇਖੋ ਕਿਹੋ ਜਿਹਾ ਦਿੱਤਾ, ਆ ਇਹਨਾਂ ਦੀ ਕਦਰ ਹੋਈ। ਜਿਹੜੀਆਂ 15-20 ਸਾਲ ਅਕਾਲੀ ਦਲ ਨੇ, ਪ੍ਰਕਾਸ਼ ਸਿੰਘ ਬਾਦਲ ਇਸ ਦੁਨੀਆ ਤੇ ਨਹੀਂ ਰਿਹਾ, ਲਾਹਣਤਾਂ ਖੱਟ ਰਿਹਾ ਮਰਨ ਉਪਰੰਤ ਵੀ, ਹਨਾ? ਜਿਹੜੀਆਂ ਜੁੱਤੀਆਂ ਚੱਟੀਆਂ ਬੀਜੇਪੀ ਦੀਆਂ, ਉਹਦਾ ਆ ਇਹਨਾਂ ਨੂੰ ਮਿਲ ਗਿਆ।
ਪ੍ਰਾਪਤੀਆਂ ਇਹ ਗਿਣਾ ਦਿੰਦੇ ਨੇ ਕਿ ਭਾਈ ਅਸੀਂ ਸਿੰਘਾਂ ਨੂੰ ਪੈਰੋਲ ਤੇ ਬਾਹਰ ਲਿਆਏ ਜਾਂ ਹੋਰ ਕੁਝ ਨਹੀਂ, ਸਾਡਾ ਮਕਸਦ ਉਹਨਾਂ ਨੂੰ ਪੈਰੋਲ ਤੇ ਬਾਹਰ ਲੈ ਕੇ ਆਉਣਾ ਕਿ ਉਹਨਾਂ ਨੂੰ ਪੂਰਨ ਤੌਰ ਤੇ ਆਜ਼ਾਦ ਕਰਾਉਣਾ ਹੈ?
ਦੇਖੋ ਜਿਹੜਾ ਕਾਨੂੰਨ ਹੈ ਨਾ, ਕਾਨੂੰਨ 'ਚ ਪਹਿਲਾਂ ਪਰੋਲ ਤੇ ਹੀ ਬਾਹਰ ਲੈ ਕੇ ਆਉਂਦੇ ਨੇ, ਫਿਰ ਉਹ ਪੱਕੀ ਪੈਰੋਲ ਆਪਣੀ ਹੋ ਜਾਂਦੀ ਆ ਰਿਹਾਈ। ਉਹ ਉਹਨਾਂ ਨੂੰ ਇਹ ਗੱਲਾਂ ਸਪਸ਼ਟ ਕਰਨੀਆਂ ਚਾਹੀਦੀਆਂ ਨੇ, ਹਨਾ? ਅੱਜ ਵੀ ਸਟੇਜ ਤੇ ਬਹੁਤ ਐਸੀਆਂ ਗੱਲਾਂ ਨੇ, ਤੇ ਅੱਜ ਮੈਂ ਹੁਣ ਦੇਖੋ ਮੈਂ ਸੁਣ ਰਿਹਾ ਸੀਗਾ ਉੱਥੇ ਕਿਸਾਨੀ ਮੁੱਦਿਆਂ ਦੀ ਉਹ ਗੱਲ ਚੱਲੀ ਜਾ ਰਹੀ ਹੈ, ਬਹੁਤ ਥੋੜੀ ਗੱਲ ਹੋ ਰਹੀ ਹੈ। ਇਸ ਵਾਸਤੇ ਜਿੰਨਾ ਚਿਰ ਲਕੀਰ ਖਿੱਚ ਕੇ ਪੰਥ ਆਰ ਪਾਰ ਦੀ ਲੜਾਈ ਨਹੀਂ ਲੜਦਾ, ਉਨਾ ਚਿਰ ਇਹ ਜਿਹੜਾ ਮੋਰਚਾ ਜਿੱਤਿਆ ਨਹੀਂ ਜਾਣਾ। ਬੜੇ ਮਾਣ ਦੀ ਗੱਲ ਹੈ ਕਿ ਭਾਈ ਬਲਵੰਤ ਸਿੰਘ ਰਾਜੋਆਣਾ, ਭਾਈ ਜਗਤਾਰ ਸਿੰਘ ਤਾਰਾ ਤੇ ਭਾਈ ਪਰਮਜੀਤ ਸਿੰਘ ਭਿਉਰੇ, ਉਹਨਾਂ ਨੇ ਸਪਸ਼ਟ ਕਰਤਾ ਕਿ ਅਸੀਂ ਇੰਡੀਅਨ ਸਟੇਟ ਦੀ ਲੱਤ ਥੱਲੇ 'ਚ ਹੀ ਨਿਕਲ ਕੇ ਰਿਹਾਈਆਂ ਨਹੀਂ ਲੈਣੀਆਂ।
ਜਦੋਂ ਕਿਸਾਨੀ ਮੋਰਚਾ ਲੱਗਿਆ ਹੋਇਆ ਸੀ, ਉਸ ਵੇਲੇ ਮੈਂ ਯਾਰ ਦੀਪ ਨੇ ਜਿਹੜੀਆਂ ਇਹਨਾਂ ਨੂੰ ਗੱਲਾਂ ਕਹੀਆਂ, ਇਹਨਾਂ ਨੇ ਉਹ ਮੰਨੀਆਂ ਨਹੀਂ। ਉਲਟਾ ਇਹ ਸਾਨੂੰ ਕਹਿੰਦੇ ਰਹੇ ਕਿ ਬੀਜੇਪੀ ਦੇ ਨੇ ਜੀ, ਇਹ ਦੀਪ ਬੀਜੇਪੀ ਨੇ ਸੈੱਟ ਕੀਤਾ ਹੋਇਆ। ਹੁਣ ਲੱਗ ਗਿਆ ਨਾ ਪਤਾ ਵੀ ਦੀਪ ਕਿਹਨੇ ਸੈੱਟ ਕੀਤਾ ਹੋਇਆ ਸੀ। ਉਸ ਅਕਾਲ ਪੁਰਖ ਵਾਹਿਗੁਰੂ ਨੇ ਉਹਨੂੰ ਸੈੱਟ ਕੀਤਾ ਸੀਗਾ। ਜੇ ਤੁਹਾਡੀਆਂ ਮੰਗਾਂ ਪੂਰੀਆਂ ਹੀ ਨਹੀਂ ਹੋਈਆਂ, ਤੁਸੀਂ ਹੁਣ ਫੇਰ ਦਿੱਲੀ ਨੂੰ ਚੱਲ ਪਏ। ਬੁੱਧੂ ਥੋੜੋ ਨੇ ਲੋਕ ਯਾਰ, ਇਹਨਾਂ ਦੇ ਮਗਰ ਲੱਗ ਜਾਣਗੇ ਜਾਂ ਇਹ ਜਿਹੜੀ ਗੱਲ ਕਹਿਣਗੇ। ਉਸ ਵੇਲੇ ਦੀਪ ਨੇ ਯਾਰ ਮੈਂ ਠੋਕ ਵਜਾ ਕੇ ਕਿਹਾ ਸੀ ਕਿ ਮੋਰਚਾ ਨਾ ਚੱਕੋ, ਪਹਿਲਾਂ MSP ਸਮੇਤ ਜਿਹੜੀਆਂ ਹੋਰ ਕਿਸਾਨੀ ਮੰਗਾਂ ਨੇ ਉਹਨਾਂ ਤੇ ਲਿਖਤੀ ਲੈ ਲਓ, ਉਹ ਮਨਵਾ ਕੇ ਚੱਲੋ। ਲੇਕਿਨ ਨਹੀਂ,
ਲਾਸਟ 'ਚ ਕੀ ਲੱਗਦਾ shiromani akali dal ਦਾ ਆਉਣ ਵਾਲੇ ਟਾਈਮ 'ਚ ਕੁਝ ਬਣ ਸਕਦਾ?
ਇਹ ਦੁਨੀਆ ਇਹ ਕਿਹੋ ਜਿਹਾ ਸਵਾਲ ਕਰਤਾ, ਇਹ ਤਾਂ ਸਾਰੀ ਦੁਨੀਆ ਨੂੰ ਇਹ ਪਤਾ ਵੀ ਇਹਨਾਂ ਦਾ ਕੱਖ ਨਹੀਂ ਬਣਨਾ। ਇੱਕ ਕਹਾਵਤ ਚੱਲੀ ਹੋਈ ਹੈ, ਕਹਿੰਦੇ ਡਾਇਨਾਸੌਰ ਵਾਪਸ ਆ ਸਕਦਾ, ਅਕਾਲੀ ਦਲ ਨਹੀਂ ਕਦੇ ਆਉਂਦਾ। ਨਾ ਕਾਂਗਰਸ ਨੇ ਪਛਾੜਿਆ, ਨਾ ਝਾੜੂ ਨੇ ਪਛਾੜਿਆ, ਅਕਾਲੀ ਦਲ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਮਾਰ ਪੈ ਗਈ, ਹੁਣ ਅਕਾਲੀ ਦਲ ਉੱਠ ਨਹੀਂ ਸਕਦਾ।
ਤਾਂ ਕੌਮੀ ਇਨਸਾਫ ਮੋਰਚੇ ਨੂੰ ਲੱਗੇ ਹੋਏ ਤਕਰੀਬਨ ਅੱਜ 1 ਸਾਲ ਦੇ ਕਰੀਬ ਹੋ ਚੁੱਕਿਆ ਹੈ। ਤਾਂ ਕੌਮੀ ਇਨਸਾਫ ਮੋਰਚੇ ਤੇ ਅੱਜ ਵੱਡਾ ਇਕੱਠ ਕੀਤਾ ਗਿਆ, ਤਾਂ ਉੱਥੇ ਭਾਈ ਤਲਵਾੜਾ ਜੀ ਵੀ ਪਹੁੰਚੇ ਨੇ, ਉਹਨਾਂ ਦੇ ਨਾਲ ਗੱਲਬਾਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਤਾਂ ਕਿਤੇ ਨਾ ਕਿਤੇ ਅੱਜ ਕੌਮੀ ਇਨਸਾਫ ਮੋਰਚੇ ਨੂੰ ਲੱਗੇ ਹੋਏ 1 ਸਾਲ ਦੇ ਕਰੀਬ ਹੋ ਚੁੱਕਿਆ ਹੈ, ਤਾਂ ਵੱਡੀਆਂ ਪ੍ਰਾਪਤੀਆਂ ਵੀ ਨੇ। ਮੇਰਾ ਸਵਾਲ ਇਹ ਹੈ, ਜਿਹਦੇ ਨਾਲ ਵੀ ਗੱਲਬਾਤ ਕਰਦੇ ਆ ਤਾਂ ਉਹ ਪ੍ਰਾਪਤੀਆਂ ਇਹ ਗਿਣਾ ਦਿੰਦੇ ਨੇ ਕਿ ਭਾਈ ਅਸੀਂ ਸਿੰਘਾਂ ਨੂੰ ਪੈਰੋਲ ਤੇ ਬਾਹਰ ਲਿਆਏ ਜਾਂ ਹੋਰ ਕੁਝ ਨੇ। ਸਾਡਾ ਮਕਸਦ ਉਹਨਾਂ ਨੂੰ ਪੈਰੋਲ ਤੇ ਬਾਹਰ ਲੈ ਕੇ ਆਉਣਾ ਕਿ ਉਹਨਾਂ ਨੂੰ ਪੂਰਨ ਤੌਰ ਤੇ ਆਜ਼ਾਦ ਕਰਾਉਣਾ ਹੈ?
ਦੇਖੋ, ਜਿਹੜਾ ਕਾਨੂੰਨ ਹੈ ਨਾ, ਕਾਨੂੰਨ 'ਚ ਪਹਿਲਾਂ ਪਰੋਲ ਤੇ ਹੀ ਬਾਹਰ ਲੈ ਕੇ ਆਉਂਦੇ ਨੇ, ਫਿਰ ਉਹ ਪੱਕੀ ਪਰੋਲ ਆਪਣੀ ਹੋ ਜਾਂਦੀ ਹੈ ਰਿਹਾਈ। ਪੱਕੀਆਂ ਰਿਹਾਈਆਂ ਦਾ ਮੋਰਚਾ ਹੈ, ਨਾ ਕਿ ਪਰੋਲਾਂ ਦਾ ਮੋਰਚਾ। ਪਰੋਲਾਂ ਤਾਂ ਮਿਲੇ ਜਾਂਦੀਆਂ ਹੁੰਦੀਆਂ ਨੇ, ਹਨਾ, ਪਰੋਲਾਂ ਦੀ ਕੋਈ ਐਡੀ ਗੱਲ ਨਹੀਂ ਹੁੰਦੀ, ਪਹਿਲਾਂ ਵੀ ਆਪਣੇ ਸਿੰਘਾਂ ਨੂੰ ਮਿਲਦੀਆਂ ਰਹੀਆਂ ਨੇ ਸਾਰਿਆਂ ਨੂੰ। ਇਸ ਲਈ ਪਰੋਲਾਂ ਦੀ ਨਹੀਂ, ਪੱਕੀਆਂ ਰਿਹਾਈਆਂ ਲਈ ਮੋਰਚਾ ਲਾਇਆ ਸੀਗਾ। ਜਿਹੜੀ ਕਮੇਟੀ ਇਹਨਾਂ ਨੇ ਬਣਾਈ ਸੀਗੀ, ਜਿਹੜੇ ਬੰਦੇ ਮੂਹਰੇ ਸੀਗੇ, ਉਹ ਉਹਨਾਂ ਨੂੰ ਇਹ ਗੱਲਾਂ ਸਪਸ਼ਟ ਕਰਨੀਆਂ ਚਾਹੀਦੀਆਂ ਨੇ, ਹਨਾ। ਅੱਜ ਵੀ ਸਟੇਜ ਤੇ ਬਹੁਤ ਐਸੀਆਂ ਗੱਲਾਂ ਨੇ, ਤੇ ਅੱਜ ਮੈਂ ਹੁਣ ਦੇਖੋ ਮੈਂ ਸੁਣ ਰਿਹਾ ਸੀਗਾ ਉੱਥੇ ਕਿਸਾਨੀ ਮੁੱਦਿਆਂ ਦੀ ਉਹ ਗੱਲ ਚੱਲੀ ਜਾ ਰਹੀ ਹੈ। ਹਾਲਾਂਕਿ ਪੰਥ ਬਹੁਤ ਵੱਡਾ ਸੰਘਰਸ਼ ਕਰ ਰਿਹਾ, ਕਿਸਾਨੀ ਮੁੱਦਿਆਂ ਦੀ ਤਾਂ ਕੋਈ ਗੱਲ ਹੀ ਨਹੀਂ ਹੈਗੀ। ਤੇ ਅੱਜ ਅਸੀਂ ਉੱਥੇ 1-1.5 ਘੰਟਾ ਬੈਠੇ ਸੀਗੇ, ਸਾਰੀ ਬਾਬਾ ਜੀ ਸੀਗੇ ਹਜੂਰ ਸਾਹਿਬ ਵਾਲੇ, ਹੋਰ ਪੰਥਕ ਬੰਦੇ ਸੀ, ਉੱਥੇ ਮੋਰਚੇ ਦੀ ਜਾਂ ਬੰਦੀ ਸਿੰਘਾਂ ਦੀ ਗੱਲ ਹੀ ਨਹੀਂ ਹੋਈ, ਬਹੁਤ ਥੋੜੀ ਗੱਲ ਹੋ ਰਹੀ ਹੈ। ਇਸ ਵਾਸਤੇ ਜਿੰਨਾ ਚਿਰ ਲਕੀਰ ਖਿੱਚ ਕੇ ਪੰਥ ਆਰ ਪਾਰ ਦੀ ਲੜਾਈ ਨਹੀਂ ਲੜਦਾ, ਉਨਾ ਚਿਰ ਇਹ ਜਿਹੜਾ ਮੋਰਚਾ ਜਿੱਤਿਆ ਨਹੀਂ ਜਾਣਾ। ਨੰਬਰ 2 ਤੇ ਬੰਦੀ ਸਿੰਘਾਂ ਵਾਲਾ ਜਿਹੜਾ ਮਸਲਾ ਹੈ ਨਾ, ਪੰਥ ਆਪਣੇ ਜਿਹੜਾ ਨਿਸ਼ਾਨਾ ਹੈ ਉਹਨੂੰ ਸਪਸ਼ਟ ਕਰਕੇ ਲਕੀਰ ਖਿੱਚ ਕੇ ਲੜਾਈ ਨਹੀਂ ਦਿੱਲੀ ਨਾਲ ਲੜਦਾ, ਉਨਾ ਚਿਰ ਮਸਲੇ ਹੱਲ ਨਹੀਂ ਹੋਣੇ, ਉਨਾ ਚਿਰ ਬੰਦੀ ਸਿੰਘ ਰਹਿਣੇ ਹੀ ਨੇ, ਨਵੇਂ ਪੁਰਾਣੇ ਹੋਈ ਜਾਣਗੇ।
ਇਹ ਭਾਈ ਜਗਤਾਰ ਸਿੰਘ ਉਹਨਾਂ ਕਰਕੇ ਕਾਹਤੇ ਮੋਰਚਾ ਲਾਇਆ, ਕਾਹਤੇ ਐਡਾ ਬੜਾ ਸੰਘਰਸ਼ ਪੰਥ ਵਿੱਢੀ ਬੈਠਾ, ਉਹ ਇਸ ਕਰਕੇ ਆ ਕਿ ਜਿੰਨੀਆਂ ਸਜ਼ਾਵਾਂ ਨੇ ਉਹ ਪੂਰੀਆਂ ਹੋ ਚੁੱਕੀਆਂ ਨੇ, ਦੁੱਗਣੀਆਂ ਤੋਂ ਵੱਧ ਸਜ਼ਾਵਾਂ ਕੱਟ ਚੁੱਕੇ ਨੇ। ਇਸ ਲਈ ਆਪਣਾ ਫਰਜ਼ ਬਣਦਾ ਸਿੱਖਾਂ ਦਾ ਕਿ ਅਸੀਂ ਉਹਨਾਂ ਲਈ ਬੋਲੀਏ, ਉਹਨਾਂ ਲਈ ਉੱਠ ਕੇ ਖੜੇ ਹੋਈਏ। ਪਰ ਬੜੇ ਮਾਣ ਦੀ ਗੱਲ ਹੈ ਕਿ ਭਾਈ ਬਲਵੰਤ ਸਿੰਘ ਰਾਜੋਆਣਾ, ਭਾਈ ਜਗਤਾਰ ਸਿੰਘ ਤਾਰਾ ਤੇ ਭਾਈ ਪਰਮਜੀਤ ਸਿੰਘ ਭਿਓਰੇ, ਉਹਨਾਂ ਨੇ ਸਪਸ਼ਟ ਕਰਤਾ ਕਿ ਅਸੀਂ ਇੰਡੀਅਨ ਸਟੇਟ ਦੀ ਲੱਤ ਥੱਲੇ 'ਚ ਹੀ ਨਿਕਲ ਕੇ ਰਿਹਾਈਆਂ ਨਹੀਂ ਲੈਣੀਆਂ। ਇਸ ਵਾਸਤੇ ਮੈਂ ਅੱਜ ਉੱਥੇ ਗੱਲ ਕਰਨੀ ਸੀਗੀ ਤੇ ਫਿਰ ਮੈਂ ਜਾਣਾ ਹੈ ਕਿਤੇ, ਕਿਉਂਕਿ ਪਹਿਲਾਂ ਸਾਜਰੇ ਅੱਜ ਭਾਈ ਕੇਹਰ ਸਿੰਘ ਉਹਨਾਂ ਦੇ ਪਿੰਡ ਵਰਸੀ ਸੀ, ਭਾਈ ਕੇਹਰ ਸਿੰਘ ਔਰ ਭਾਈ ਸਤਵੰਤ ਸਿੰਘ ਉਹਨਾਂ ਦੀ ਉੱਥੇ ਜਾ ਕੇ ਆਏ ਆ। ਹੁਣ ਇੱਕ ਦੋ ਜਗ੍ਹਾ ਹੋਰ ਜਾਣਾ ਤੇ ਮੈਂ ਉੱਥੇ ਗੱਲ ਕਰਨੀ ਸੀ ਇਹ ਵੀ ਇਹ ਗੱਲ ਆਪਾਂ ਨੂੰ ਸਪਸ਼ਟ ਕਰਨੀ ਪੈਣੀ ਹੈ, ਹਨਾ। ਜਿਹੜੇ ਬੰਦੇ ਭਾਈ ਜਗਤਾਰ ਸਿੰਘ ਹਵਾਰੇ ਨੂੰ, ਜਿਨ੍ਹਾਂ ਨੂੰ ਪੰਥ ਨੇ, ਸਰਬੱਤ ਖਾਲਸੇ ਨੇ ਜਥੇਦਾਰ ਥਾਪਿਆ, ਵੀ ਉਹਨਾਂ ਦਾ ਇਹਦੇ ਬਾਰੇ ਕੀ ਰਵੱਈਆ ਹੈ, ਹਨਾ। ਸਾਰਿਆਂ ਨੂੰ ਇਹਨਾਂ ਨੂੰ ਮਿਲ ਕੇ, ਜਿੰਨਾ ਚਿਰ ਇੱਕ ਪੰਥਕ ਟੀਮ ਉਹਨਾਂ ਨੂੰ ਮਿਲ ਕੇ ਨਹੀਂ ਆਉਂਦੀ, ਹੁਣ ਤਾਂ ਜਿਹੜੇ ਮਿਲ ਕੇ ਆਉਂਦੇ ਨੇ ਉਹ ਖਬਰਾਂ ਕੀ ਕਹਿ ਦਿੰਦੇ ਨੇ ਆ ਕੇ। ਉਹ ਗੱਲ ਦਾ ਹੁਣ ਇੱਕ ਗੱਲ ਤੁਸੀਂ ਦੇਖੋ, ਜਿਹੜੀਆਂ ਮੀਟਿੰਗਾਂ ਪਹਿਲਾਂ ਸਰਕਾਰ ਨਾਲ ਹੋਈਆਂ ਨੇ, ਹਨਾ, ਉਹ ਬੰਦੇ ਅੱਜ ਕਿਤੇ ਨਜ਼ਰੇ ਨਹੀਂ ਆਉਂਦੇ ਜਿਹੜੇ ਜਦ ਕਹਿੰਦੇ ਸੀ ਹੋ ਗਈ ਸਰਕਾਰ ਨਾਲ ਗੱਲ, ਹਨਾ। ਇਸ ਕਰਕੇ ਪੰਥ ਨੂੰ ਜਿੰਨਾ ਚਿਰ ਸਪਸ਼ਟ ਤਰੀਕੇ ਨਾਲ ਆਪਾਂ ਗੱਲਬਾਤ ਕਰਕੇ ਅੱਗੇ ਨਹੀਂ ਵਧਦੇ, ਸਾਰਿਆਂ ਨੂੰ ਭਰੋਸੇ 'ਚ ਲੈ ਕੇ ਅੱਗੇ ਨਹੀਂ ਵਧਦੇ, ਉਨਾ ਚਿਰ ਮਸਲੇ ਹੱਲ ਨਹੀਂ ਹੋਣੇ। ਬਹੁਤ ਵੱਡੇ ਮਸਲੇ ਨੇ ਇਹ, ਅੱਜ ਦੇ ਮਸਲੇ ਥੋੜ੍ਹੋ ਨੇ ਕੋਈ, 1978 ਤੋਂ ਲੈ ਕੇ 47 ਤੋਂ ਲੈ ਕੇ ਚੱਲਦੇ ਹੀ ਆਉਂਦੇ ਨੇ। ਹਮੇਸ਼ਾ ਇੰਡੀਅਨ ਸਟੇਟ ਨੇ ਮਤਰੇਈ ਮਾਂ ਵਾਲਾ ਸਲੂਕ ਕੀਤਾ ਪੰਜਾਬ ਨਾਲ, ਹਨਾ। ਹੁਣ ਤੁਸੀਂ ਮੈਂ ਤੁਹਾਨੂੰ ਇੱਕ ਹੋਰ ਨਵੀਂ ਗੱਲ ਦੱਸਦਾ, ਜਦੋਂ ਕਿਸਾਨੀ ਮੋਰਚਾ ਲੱਗਿਆ ਹੋਇਆ ਸੀ ਉਸ ਵੇਲੇ ਮੈਂ ਔਰ ਦੀਪ ਨੇ ਜਿਹੜੀਆਂ ਇਹਨਾਂ ਨੂੰ ਗੱਲਾਂ ਕਹੀਆਂ, ਇਹਨਾਂ ਨੇ ਉਹ ਮੰਨੀਆਂ ਨਹੀਂ। ਉਲਟਾ ਇਹ ਸਾਨੂੰ ਕਹਿੰਦੇ ਰਹੇ ਕਿ ਬੀਜੇਪੀ ਦੇ ਨੇ ਜੀ, ਇਹ ਦੀਪ ਬੀਜੇਪੀ ਨੇ ਸੈੱਟ ਕੀਤਾ ਹੋਇਆ। ਹੁਣ ਲੱਗ ਗਿਆ ਨਾ ਪਤਾ ਦੀਪ ਕਿਹਨੇ ਸੈੱਟ ਕੀਤਾ ਹੋਇਆ ਸੀ? ਉਸ ਅਕਾਲ ਪੁਰਖ ਵਾਹਿਗੁਰੂ ਨੇ ਉਹਨੂੰ ਸੈੱਟ ਕੀਤਾ ਸੀਗਾ, ਹਨਾ, ਵੀ ਤੂੰ ਜਾ ਕੇ ਪੰਜਾਬ ਦੀ ਔਰ ਪੰਥ ਦੀ ਗੱਲ ਕਰ। ਹੁਣ ਫੇਰ ਤੁਰ ਪਏ ਟਰਾਲੀਆਂ ਲੈ ਕੇ। ਜਿਹੜਾ ਫਿਰ ਜਿੱਤ ਦੇ ਜਸ਼ਨ ਮਨਾਏ ਉਹ ਕਾਹਦੇ ਸੀਗੇ? ਜੇ ਤੁਹਾਡੀਆਂ ਮੰਗਾਂ ਪੂਰੀਆਂ ਹੀ ਨਹੀਂ ਹੋਈਆਂ, ਤੁਸੀਂ ਹੁਣ ਫੇਰ ਦਿੱਲੀ ਨੂੰ ਚੱਲ ਪਏ। ਬੁੱਧੂ ਥੋੜੋ ਨੇ ਲੋਕ ਯਾਰ, ਇਹਨਾਂ ਦੇ ਮਗਰ ਲੱਗ ਜਾਣਗੇ ਜਾਂ ਇਹ ਜਿਹੜੀ ਗੱਲ ਕਹਿਣਗੇ। ਉਸ ਵੇਲੇ ਦੀਪ ਨੇ ਯਾਰ ਮੈਂ ਠੋਕ ਵਜਾ ਕੇ ਕਿਹਾ ਸੀ ਕਿ ਮੋਰਚਾ ਨਾ ਚੱਕੋ, ਪਹਿਲਾਂ MSP ਸਮੇਤ ਜਿਹੜੀਆਂ ਹੋਰ ਕਿਸਾਨੀ ਮੰਗਾਂ ਨੇ ਉਹਨਾਂ ਤੇ ਲਿਖਤੀ ਲੈ ਲਓ, ਉਹ ਮਨਵਾ ਕੇ ਚੱਲੋ। ਲੇਕਿਨ ਨਹੀਂ, ਉਸ ਵੇਲੇ ਚੋਣਾਂ ਲੜਨ ਦੀ ਖਾਜ ਹੋਈ ਹੋਈ ਸੀਗੀ ਵੀ ਛੇਤੀ ਜਾ ਕੇ ਰਾਜੇਵਾਲ ਵਰਗੇ ਜਿਹੜੇ ਕਦੇ ਪਿੰਡ ਦੇ ਮੈਂਬਰ ਪੰਚਾਇਤ ਵੀ ਨਹੀਂ ਸੀ ਬਣੇ, ਵੀ ਮੁੱਖ ਮੰਤਰੀ ਬਣਾਂਗੇ ਜਾ ਕੇ। ਫਿਰ ਦਿਖਾਇਆ ਨਾ ਗੁਰੂ ਨੇ ਹੱਥ। ਜਿਸ ਇਨਸਾਨ ਨੂੰ, ਜਿਸ ਉਸ ਗੁਰੂ ਦੇ ਸਿੱਖ ਨੂੰ, ਦੀਪ ਨੂੰ ਇਹ ਗਦਾਰ ਕਹਿੰਦੇ ਸੀ, ਉਹ ਗੁਰੂ ਦਾ ਸਿੱਖ ਹੋ ਨਿਬੜਿਆ, ਉਹਨੂੰ ਗੁਰੂ ਨੇ ਆਪਣੀ ਗੋਦ 'ਚ ਬਿਠਾ ਲਿਆ। ਤੇ ਇਹਨਾਂ ਨੂੰ ਦੇਖ ਲਓ, ਇਹਨਾਂ ਨਾਲ ਫਿਰ ਵੋਟਾਂ 'ਚ ਕੀ ਹੋਈ ਹੈ। ਹੁਣ ਫੇਰ ਦਿੱਲੀ ਵੱਲ ਨੂੰ ਸ਼ੁਰੂ ਹੋ ਗਏ। ਇਸ ਕਰਕੇ ਪੰਥ ਨੂੰ ਇੱਕ ਤਾਂ ਪੰਜਾਬ ਪੱਖੀ ਪੰਥ ਪ੍ਰਸਤ ਦੀ ਸਿਆਸਤ ਖੜੀ ਕਰਨੀ ਪੈਣੀ ਹੈ। ਹੁਣ ਤੁਸੀਂ ਦੇਖੋ
ਪੰਥਕ ਪਾਰਟੀ ਕਹਿੰਦੇ ਤਾਂ ਹੈ shiromani akali dal ਹੈਗੀ ਆ।
ਕਿਹੜਾ shiromani akali dal ਜੀ?
ਉਹ ਤਾਂ ਪੁਰਾਣੀਆਂ ਗੱਲਾਂ ਹੁੰਦੀਆਂ ਸੀਗੀਆਂ, ਹੁਣ ਥੋੜ੍ਹਾ ਕੋਈ ਅਕਾਲੀ ਦਲ ਹੈ, ਹੁਣ ਤਾਂ ਖਤਮ ਹੋ ਗਈ ਕਹਾਣੀ। ਬੀਜੇਪੀ ਕੋ ਵੇਚਤਾ ਇਹਨਾਂ ਨੇ ਅਕਾਲੀ ਦਲ, ਬੀਜੇਪੀ ਕੋ ਗਿਰਵੇ ਰੱਖਤਾ, ਹੁਣ ਖਤਮ ਹੈ। ਹੁਣ ਤਾਂ ਮਾਫੀਆਂ ਮੰਗਦਾ ਫਿਰਦਾ। ਹੁਣ ਤਾਂ ਅਕਾਲੀ ਦਲ 14 ਸਾਲ ਲਗਾਤਾਰ ਇੰਨੇ ਗੁਨਾਹ ਅਕਾਲੀ ਦਲ ਨੇ ਕਰੇ ਹੋਏ ਨੇ, 14 ਸਾਲ ਲਗਾਤਾਰ ਮਾਫੀਆਂ ਮੰਗਣ ਤੇ ਹੀ ਲੰਘ ਜੂ ਅਕਾਲੀ ਦਲ ਦੀ।
ਨਹੀਂ, ਮਾਫੀ ਦੀ ਗੱਲ ਕਰੀਏ ਤਾਂ ਕਿਤੇ ਨਾ ਕਿਤੇ ਇਹ ਗੱਲਾਂ ਵੀ ਸੁਣਨ ਨੂੰ ਮਿਲਦੀਆਂ ਨੇ ਕਿ ਪੰਥਕ ਪਾਰਟੀ ਹੈ, ਚਲੋ ਜੇ ਮਾਫੀ ਮੰਗ ਲਈ ਤਾਂ ਸਾਥ ਦੇਣਾ ਚਾਹੀਦਾ। ਤੁਸੀਂ ਸਹਿਮਤ ਹੋ ਉਹਨਾਂ ਲੋਕਾਂ ਦੇ ਨਾਲ?
ਮਾਫੀ ਮੰਗੀ ਨਹੀਂ ਜੀ, ਮਾਫੀ ਪੰਥਕ ਰਵਾਇਤਾਂ ਅਨੁਸਾਰ ਮਾਫੀ ਮੰਗੀ ਜਾਂਦੀ ਹੁੰਦੀ ਹੈ।
ਠੀਕ ਹੈ।
ਅਕਾਲ ਤਖਤ ਸਾਹਿਬ ਤੇ ਜਾ ਕੇ ਪੇਸ਼ ਹੋਵੇ ਸੁਖਬੀਰ ਬਾਦਲ, ਉੱਥੇ ਜਾ ਕੇ ਪੰਜ ਸਿੰਘ ਸਾਹਿਬਾਨ ਦੇ ਸਾਹਮਣੇ ਇਹ ਗੱਲ ਕਹੇ ਵੀ ਸਰਕਾਰ 'ਚ ਮੈਂ ਗਲਤੀਆਂ ਕੀਤੀਆਂ ਨੇ ਤੇ ਉਸ ਦੀ ਮੈਨੂੰ ਮਾਫੀ ਦਿੱਤੀ ਜਾਵੇ। ਇਹ ਥੋੜ੍ਹਾ ਹੈ ਵੀ ਤੂੰ ਗਿਆ ਹੰਕਾਰਿਆ ਹੋਇਆ ਮੰਗ ਤੇ ਗਲ 'ਚ ਪਰਨਾ ਪਾ ਕੇ ਆਪੇ ਕਹਿਤਾ ਵੀ ਮੇਰੇ ਤੇ ਗਲਤੀਆਂ ਹੋ ਗਈਆਂ, ਮਾਫੀ ਦੇ ਦਿਓ। ਇਸ ਤਰ੍ਹਾਂ ਮਾਫੀ ਨਹੀਂ, ਪੰਥ ਦੀਆਂ ਰਵਾਇਤਾਂ ਨਹੀਂ ਹੈਗੀਆਂ ਇਹ।
ਨਹੀਂ, ਹੁਣ ਤਾਂ ਬੰਦੀ ਸਿੰਘਾਂ ਦੀ ਵੀ ਗੱਲ ਕਰਦੇ ਨਜ਼ਰ ਆਉਂਦੇ ਨੇ, ਜਿਵੇਂ ਅਮਿਤ ਸ਼ਾਹ ਦਾ ਬਿਆਨ ਇਹ ਆ ਜਾਂਦਾ ਹੈ ਕਿ ਉਹ ਕਹਿੰਦੇ ਨੇ ਕਿ ਜਿਨ੍ਹਾਂ ਨੂੰ ਆਪਣੀ ਗਲਤੀ ਦਾ ਅਹਿਸਾਸ ਨਹੀਂ ਉਹਨਾਂ ਨੂੰ ਰਿਹਾ ਨਹੀਂ ਕੀਤਾ ਜਾ ਸਕਦਾ। ਕਿਤੇ ਨਾ ਕਿਤੇ ਹਰਸਿਮਰਤ ਕੌਰ ਬਾਦਲ ਉਹਨਾਂ ਦੁਆਰਾ ਹੀ ਗੱਲ ਚੱਕੀ ਗਈ ਸੀ ਇਹ।
ਬੀਬੀ ਹਰਸਿਮਰਤ ਕੌਰ ਨੂੰ ਇਹਨਾਂ ਗੱਲਾਂ ਦਾ ਪਤਾ ਹੀ ਹੈ ਨਹੀਂ ਯਾਰ, ਉਹਨਾਂ ਨੂੰ ਇਹਨਾਂ ਗੱਲਾਂ ਦਾ ਕੀ ਪਤਾ ਹੈ, ਹਨਾ? ਉਹ ਉੱਥੇ ਸਵਾਲ ਹੀ ਉਹਨੇ ਗਲਤ ਚੁੱਕਿਆ। ਉਹਨੂੰ ਸਵਾਲ ਇਹ ਚੁੱਕਣਾ ਚਾਹੀਦਾ ਸੀ ਕਿ ਬੰਦੀ ਸਿੰਘ ਆਪ ਦੀਆਂ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਦੁੱਗਣੀਆਂ ਤੋਂ ਵੱਧ ਸਜ਼ਾਵਾਂ ਪੂਰੀਆਂ ਕਰ ਚੁੱਕੇ ਨੇ, ਉਹਨਾਂ ਨੂੰ ਰਿਹਾ ਕਰੋ। ਤੇ ਉਹਨੇ ਤਾਂ ਇਹ ਤਾਂ ਸਵਾਲ ਕਰਿਆ ਨਹੀਂ, ਉਹਨੇ ਤਾਂ ਗੋਲ ਮੋਲ ਜੀ ਗੱਲ ਬੰਦੀ ਸਿੰਘਾਂ ਦੀ ਕਰਤੀ ਲੋਕਾਂ 'ਚ ਜਾਣ ਵਾਲੀ, ਹਨਾ? ਤੇ ਅਮਿਤ ਸ਼ਾਹ ਨੇ ਫਿਰ ਕਿਹੋ ਜਿਹਾ ਜਵਾਬ ਦਿੱਤਾ, ਉਹਨੇ ਜਵਾਬ ਦੇਖੋ ਕਿਹੋ ਜਿਹਾ ਦਿੱਤਾ। ਆ ਇਹਨਾਂ ਦੀ ਕਦਰ ਹੋਈ। ਜਿਹੜੀਆਂ 15-20 ਸਾਲ ਅਕਾਲੀ ਦਲ ਨੇ, ਪ੍ਰਕਾਸ਼ ਸਿੰਘ ਬਾਦਲ ਇਸ ਦੁਨੀਆ ਤੇ ਨਹੀਂ ਰਿਹਾ, ਲਾਹਣਤਾਂ ਖੱਟ ਰਿਹਾ ਮਰਨ ਉਪਰੰਤ ਵੀ, ਹਨਾ? ਜਿਹੜੀਆਂ ਜੁੱਤੀਆਂ ਚੱਟੀਆਂ ਬੀਜੇਪੀ ਦੀਆਂ, ਉਹਦਾ ਆ ਇਹਨਾਂ ਨੂੰ ਮਿਲ ਗਿਆ। ਇਹਦੇ ਨਾਲ ਤਾਂ ਜਿਹੜੇ ਗੁਰੂ ਕੇ ਸਿੱਖ ਬੀਜੇਪੀ ਦੇ ਇੰਡੀਅਨ ਸਟੇਟ ਦੇ ਸਾਹਮਣੇ ਖੜੇ ਨੇ, ਉਹ ਅਣਖ ਇੱਜ਼ਤ ਨਾਲ ਤਾਂ ਹੈਗੇ ਨੇ, ਜੁੱਤੀਆਂ ਤਾਂ ਨਹੀਂ ਚੱਟੀਆਂ ਉਹਨਾਂ ਦੀਆਂ, ਚਾਹੇ ਕਾਂਗਰਸ ਦੀ, ਚਾਹੇ ਬੀਜੇਪੀ ਦੀ, ਚਾਹੇ ਕੋਈ ਹੋਰ ਦੀ। ਇਹਨਾਂ ਨੇ ਯਾਰ 97 ਦੇ ਜੁੱਤੀਆਂ ਚੱਟਣ ਲੱਗੇ ਹੋਏ ਨੇ ਬੀਜੇਪੀ ਦੀਆਂ, ਬਣਿਆ ਕੁਛ ਵੀ ਨਹੀਂ। ਅਮਿਤ ਸ਼ਾਹ ਨੇ ਠੋਕ ਕੇ ਰੱਖਤੇ, ਇਹਨਾਂ ਨੂੰ ਮਿਲਣ ਨੂੰ ਵੀ ਹੁਣ ਉਹ ਟਾਈਮ ਨਹੀਂ ਦਿੰਦੇ। ਜਦ ਇਹ ਗੱਲ ਇਹਨਾਂ ਨੂੰ ਅਸੀਂ ਕਹਿੰਦੇ ਸੀ ਪੰਥ ਨੂੰ ਨਾਲ ਲੈ ਕੇ ਚੱਲੋ, ਹੁਣ ਆ ਇੱਕ ਸ਼ੁਰੂ ਕਰਨ ਲੱਗੇ ਨੇ ਯਾਤਰਾ, ਹੁਣ ਪਛਤਾਇਆ ਕੀ ਬਣਨਾ ਜਾਂ ਚਿੜੀਆਂ ਚੋਗੀ ਖੇਤ, ਇੱਕ ਕਹਾਵਤ ਆ ਨਾ। ਜੇ ਸਹੀ ਸਮੇਂ ਤੇ ਜਦ ਪਾਵਰ ਸੀ, ਜਦ ਪੰਥ ਔਰ ਪੰਜਾਬ ਨਾਲ ਖੜੇ ਹੁੰਦੇ ਤਾਂ ਯਾਤਰਾਵਾਂ ਕਰਨ ਦੀ ਲੋੜ ਨਹੀਂ ਸੀ। ਅਕਾਲੀ ਦਲ ਜਿਹੜਾ ਪੁਰਾਣਾ ਅਕਾਲੀ ਦਲ ਸੀ, ਉਹ ਸਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਕਰਕੇ ਬਣਾਇਆ ਸੀ, ਪਰ ਬਾਦਲ ਦੇ ਨਾਲ ਜਿੰਨਾ ਲੋਟੂ ਟੋਲਾ ਉਹ ਇਕੱਠਾ ਹੋਇਆ ਹੋਇਆ। ਜਦ ਇਹ ਸਿਆਸਤ 'ਚ ਆਈ ਨਹੀਂ ਤੀ, ਜਦ ਇਹਨਾਂ ਦੀਆਂ ਆਜ਼ਾਦੀਆਂ ਜਾਇਦਾਦਾਂ ਕਢਾ ਕੇ ਦੇਖ ਲਓ, ਹੁਣ ਦੀਆਂ ਕਢਾ ਕੇ ਦੇਖ ਲਓ। ਹੁਣ ਇੱਕ ਨਵਾਂ ਕੰਮ ਤੋਰਿਆ ਹੋਇਆ ਏਕਤਾ ਦਾ, ਉਹ ਹੈ ਤਾਂ ਸਾਰਾ ਕੂੜਾ ਕਰਕਟ ਉਹ ਅਕਾਲੀ ਦਲ ਚੋਂ ਹੀ ਗਿਆ ਸੀ, ਹੁਣ ਉਹਨੂੰ ਵਾਪਸ ਲਿਆ ਰਹੇ ਨੇ। ਹੁਣ ਬੀਬੀ ਜਗੀਰ ਕੌਰ ਨੂੰ ਲਿਆ ਰਹੇ ਨੇ, ਕਦੇ ਢੀਂਡਸੇ ਨੂੰ, ਕਦੇ ਉਹ ਮਨਜੀਤ ਜੀਕੇ ਨੂੰ।
ਮਨਜੀਤ ਜੀਕੇ ਦਾ ਉਰੇ ਪੰਜਾਬ 'ਚ ਕੀ ਹੈ? ਇਹ USA ਗਿਆ ਤੀ, ਇਹਦੀ ਫੁੱਟਬਾਲ ਬਣਾਤੀ ਤੀ ਉੱਥੇ ਗੁਰੂ ਕੇ ਸਿੱਖਾਂ ਨੇ ਮਨਜੀਤ ਜੀਕੇ ਦੀ। ਉਹ ਜੀਕੇ ਨੂੰ ਉਰੇ ਪੰਜਾਬ ਦੇ ਲੋਕਾਂ ਨੂੰ ਦਿਖਾਊਗਾ? ਕੁਛ ਨਹੀਂ ਹੈਗਾ। ਅਕਾਲੀ ਦਲ ਦੀ ਕੋਈ ਪੰਥਕ ਲੜਾਈ ਨਹੀਂ ਹੈਗੀ। ਅਕਾਲੀ ਦਲ ਲੜਾਈ ਕੁਰਸੀ ਦੀ ਲੜਦਾ, ਉਹਦਾ ਕੰਮ ਹੁਣ ਖਤਮ ਹੋ ਚੁੱਕਿਆ। ਪੰਜਾਬ 'ਚ ਮੁੜ ਕੇ ਅਕਾਲੀ ਦਲ ਨੂੰ ਕਦੇ ਕੋਈ ਮੂੰਹ ਨਹੀਂ ਲਾਊਗਾ।
ਕਿਤੇ ਨਾ ਕਿਤੇ ਭਾਈ ਗੁਰਦੇਵ ਸਿੰਘ ਕੌਕੇ ਦੀ ਰਿਪੋਰਟ ਜਿਹੜੀ ਜਨਤਕ ਹੋਈ ਹੈ, ਉਹਦੇ ਵਿੱਚ ਅੱਜ ਵੀ ਉਹਨਾਂ ਨੂੰ ਭਗੌੜਾ ਦੱਸਿਆ ਗਿਆ, ਉਹ ਚੀਜ਼ ਨੂੰ ਤੁਸੀਂ ਕਿਵੇਂ ਦੇਖਦੇ ਹੋ?
ਦੇਖੋ, ਉਸ ਵੇਲੇ ਕੱਲੇ ਭਾਈ ਗੁਰਦੇਵ ਸਿੰਘ ਕੌਂਕੇ ਨੂੰ ਭਗੌੜਾ ਨਹੀਂ ਦਿਖਾਇਆ। 1 ਲੱਖ ਤੋਂ ਉੱਤੇ ਸਾਡਾ ਨੌਜਵਾਨ ਘਰਾਂ ਚੋਂ ਚੱਕ ਕੇ ਸ਼ਹੀਦ ਕਰਤਾ। ਬਾਬਾ ਗੁਰਬਚਨ ਸਿੰਘ ਮਾਨੋ ਚਾਹਲ, ਉਹਨਾਂ ਦੇ 25-26 ਰਿਸ਼ਤੇਦਾਰ ਸ਼ਹੀਦ ਕਰਤੇ। ਭਾਈ ਬਲਵਿੰਦਰ ਸਿੰਘ ਜਟਾਣੇ, ਉਹਨਾਂ ਦਾ ਪਰਿਵਾਰ, ਹਨਾ, ਛੋਟੇ ਛੋਟੇ ਬੱਚੇ ਸ਼ਹੀਦ ਕਰਤੇ। 1 ਜਨਵਰੀ 1993 ਨੂੰ ਜਦ ਇਹਨਾਂ ਨੇ ਭਾਈ ਗੁਰਦੇਵ ਸਿੰਘ ਕੌਂਕੇ ਉਹਨਾਂ ਨੂੰ ਭਗੌੜਾ ਐਲਾਨਿਆ, ਉਸ ਵੇਲੇ ਅਸੀਂ ਵੀ ਸਰਦਾਰ ਸਿਮਰਨਜੀਤ ਸਿੰਘ ਮਾਨ ਉਹਨਾਂ ਦੀ ਅਗਵਾਈ ਹੇਠ ਪਿੰਡ ਕੌਂਕੇ ਵੱਲ ਨੂੰ ਗਏ ਸੀਗੇ। ਕਾਫੀ ਵੱਡੀ ਗਿਣਤੀ 'ਚ ਸੀਗੇ ਨੌਜਵਾਨ, ਹਨਾ। ਉਸ ਵੇਲੇ ਉੱਥੇ ਇਹਨਾਂ ਨੇ ਨਹੀਂ ਜਾਣ ਦਿੱਤਾ, ਹਨਾ। ਉਸ ਵੇਲੇ ਪੰਥ ਨੂੰ ਪਤਾ ਲੱਗ ਗਿਆ ਸੀ ਕਿ ਭਾਈ ਗੁਰਦੇਵ ਸਿੰਘ ਕੌਂਕੇ ਉਹਨਾਂ ਨੂੰ ਇਹਨਾਂ ਨੇ ਸ਼ਹੀਦ ਕਰਤਾ, ਪਰ ਐਡੇ ਜ਼ਾਲਮਾਨਾ ਤਰੀਕੇ ਨਾਲ ਸ਼ਹੀਦ ਕਰਿਆ ਹੋਊਗਾ ਇਹ ਨਹੀਂ ਸੀ ਪਤਾ, ਹਨਾ। ਮੁਗਲੇ ਸਲਤਨਤ, ਜਿਹੜੀ ਮੁਗਲ ਸਲਤਨਤ ਸੀ, ਉਹਨਾਂ ਨੇ ਭਾਈ ਮਨੀ ਸਿੰਘ ਉਹਨਾਂ ਦਾ ਬੰਦ-ਬੰਦ ਕੱਟ ਕੇ ਸ਼ਹੀਦ ਕੀਤਾ। ਇਸੇ ਤਰ੍ਹਾਂ, ਹਨਾ, ਇਸ ਹਿੰਦੂ ਹਕੂਮਤ ਨੇ ਭਾਈ ਗੁਰਦੇਵ ਸਿੰਘ ਉਹਨਾਂ ਨੂੰ ਬੰਦ-ਬੰਦ ਕੱਟ ਕੇ ਸ਼ਹੀਦ ਕੀਤਾ। ਔਰ ਉਹ ਦਸਤਾ ਸਾਡੇ ਆਪਣੇ ਬਣੇ ਨੇ, shiromani akali dal ਵੀ ਉਹਦੇ 'ਚ ਸ਼ਾਮਲ ਹੈ, ਕਾਂਗਰਸੀ ਵੀ ਸ਼ਾਮਲ ਨੇ, ਕਿਉਂਕਿ ਉਸ ਵੇਲੇ ਹਰਾਮਜ਼ਾਦਿਆਂ ਦੀ, ਕਾਂਗਰਸੀਆਂ ਦੀ ਉਹ ਸਰਕਾਰ ਸੀਗੀ ਜਿਨ੍ਹਾਂ ਨੇ ਜਮਾਂ ਹੀ ਬੱਚੜ ਔਰ ਦੁਸ਼ਟ ਅਫਸਰ ਲਾਇਆ। ਹੁਣ ਤੁਸੀਂ ਦੇਖ ਲਿਆ ਨਾ ਕਿ ਸਵਰਨ ਘੋਟਣੇ ਦਾ ਭੋਗ ਸ਼੍ਰੋਮਣੀ ਕਮੇਟੀ ਨੇ ਪਵਾਇਆ ਔਰ ਜਥੇਦਾਰ ਕਿੰਨੇ 'ਚ ਵਿਕਿਆ। ਇਹ ਇਸੇ ਲਈ ਅਸੀਂ ਇਹ ਮੰਗ ਕਰਦੇ ਹਾਂ ਕਿ ਪੰਚ ਪ੍ਰਧਾਨੀ ਸਿਸਟਮ ਦੇ ਅਧੀਨ ਜਥੇਦਾਰ ਨਿਯੁਕਤ ਕੀਤੇ ਜਾਣ, ਜਿਹੜੇ ਸਾਰੇ ਪੰਥ ਦੇ ਹੋਣ। ਉਹ ਗੁਰਬਚਨ ਸਿੰਘ ਹੁੰਦਾ ਸੀਗਾ, ਕੱਟੇ ਕੁੱਟੇ ਵੀ ਵੇਚਦਾ ਰਿਹਾ ਉਹ, ਜਿਹੜਾ ਗੁਰਬਚਨ ਸਿੰਘ ਜਥੇਦਾਰ ਲਾਇਆ। ਪਹਿਲਾਂ ਤੁਸੀਂ ਦੇਖੋ ਵੀ ਪੰਥ ਦਾ ਜਥੇਦਾਰ ਬਾਦਲਾਂ ਨੇ ਇੱਕ ਕੱਟੇ ਵੇਚਣ ਵਾਲੇ ਨੂੰ ਲਾਤਾ ਔਰ ਉਹ 50,000 ਚ ਯਾਰ ਉਹ ਵਿਕ ਗਿਆ। 50,000 ਚ ਉਹਨੇ ਕਹਿਤਾ ਵੀ ਸਵਰਨ ਘੋਟਣੇ ਦਾ ਭੋਗ ਪਾਓ। ਇਹਨਾਂ ਨੂੰ ਤਾਂ ਫਿਰ ਭਾਈ ਕੁਲਦੀਪ ਸਿੰਘ ਬਡਾਲੇ ਹੋਣੀ, ਭਾਈ ਬਲਦੇਵ ਸਿੰਘ ਬਡਾਲੇ ਹੋਣੀ, ਉਹ ਚੰਗੇ ਨੇ, ਉਹਨਾਂ ਨੇ ਜਵਾਬ ਦੇਤਾ ਵੀ ਅਸੀਂ ਨਹੀਂ ਜਾਂਦੇ, ਹਨਾ। ਹੋਰ ਬੜੇ ਸਾਡਾ ਛੋਟਾ ਵੀਰ ਹੈ ਗੋਪਾਲ ਸਿੰਘ, ਉਹਨਾਂ ਨੇ ਉਹ ਭੋਗ ਨੂੰ ਰੋਕਣ ਦੀ ਕੋਸ਼ਿਸ਼ ਕੀਤੀ। ਤੇ ਜਥੇਦਾਰ ਦਾ ਫਿਰ ਕਿਰਦਾਰ ਕੀ ਹੈ? ਇਸੇ ਲਈ ਤਾਂ ਕਹਿ ਰਹੇ ਹਾਂ ਕਿ ਕਿਰਦਾਰਾਂ ਦੀ ਹੀ ਗੱਲ ਹੋਣੀ ਚਾਹੀਦੀ ਹੈ, ਕਿਰਦਾਰਾਂ ਬਿਨਾਂ ਕੁਛ ਨਹੀਂ ਬਣਨਾ। ਆਪਾਂ ਚਾਮਲ ਕੇ ਸਾਰਿਆਂ ਨੇ ਵੋਟਾਂ ਪਾ ਪਾ ਬਾਦਲ ਅੱਗੇ ਕਰੇ ਸੀਗੇ ਤੇ ਅੱਜ ਕੌਮ ਭੁਗਤ ਰਹੀ ਆ।
ਲਾਸਟ 'ਚ ਕੀ ਲੱਗਦਾ, shiromani akali dal ਦਾ ਆਉਣ ਵਾਲੇ ਟਾਈਮ 'ਚ ਕੁਝ ਬਣ ਸਕਦਾ?
ਇਹ ਦੁਨੀਆ ਇਹ ਕਿਹੋ ਜਿਹਾ ਸਵਾਲ ਕਰਤਾ, ਇਹ ਤਾਂ ਸਾਰੀ ਦੁਨੀਆ ਨੂੰ ਇਹ ਪਤਾ ਵੀ ਇਹਨਾਂ ਦਾ ਕੱਖ ਨਹੀਂ ਬਣਨਾ। ਇੱਕ ਕਹਾਵਤ ਚੱਲੀ ਹੋਈ ਹੈ, ਕਹਿੰਦੇ ਡਾਇਨਾਸੌਰ ਵਾਪਸ ਆ ਸਕਦਾ, ਅਕਾਲੀ ਦਲ ਨਹੀਂ ਕਦੇ ਆਉਂਦਾ। ਅਕਾਲੀ ਦਲ ਨੂੰ ਮੈਂ ਤੁਹਾਨੂੰ ਇੱਕ ਗੱਲ ਇੱਥੇ ਸਪਸ਼ਟ ਕਰ ਦਿੰਦਾ, ਅਕਾਲੀ ਦਲ ਨੂੰ ਰਾਜਨੀਤਿਕ ਖੇਤਰ ਦੇ ਵਿੱਚ ਕਿਸੇ ਬੰਦੇ ਨੇ ਨਹੀਂ ਪਛਾੜਿਆ, ਨਾ ਕਾਂਗਰਸ ਨੇ ਪਛਾੜਿਆ, ਨਾ ਝਾੜੂ ਨੇ ਪਛਾੜਿਆ। ਅਕਾਲੀ ਦਲ ਨੂੰ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਮਾਰ ਪੈ ਗਈ, ਹੁਣ ਅਕਾਲੀ ਦਲ ਉੱਠ ਨਹੀਂ ਸਕਦਾ। ਜਦੋਂ ਦੀਪ ਸਿੱਧੂ ਇੱਕ ਗੱਲ ਕਹਿੰਦਾ ਹੁੰਦਾ ਸੀ ਨਾ ਕਿ ਪੰਥ ਦਾ ਮਿਹਣਾ ਨਾ ਕਦੇ ਲਿਓ, ਇਹਨਾਂ ਨੇ ਇੱਕ ਮਿਹਣਾ ਨਹੀਂ ਲੱਖਾਂ, ਮੈਂ ਤੁਹਾਨੂੰ ਕਿਹਾ ਵੀ 14 ਸਾਲ ਅਕਾਲੀ ਦਲ ਨੂੰ ਤਪੱਸਿਆ ਕਰਦੇ ਨੂੰ ਲੱਗ ਜਾਣਗੇ, ਲੰਘ ਜਾਣਗੇ। ਇੰਨੇ ਇਹਨਾਂ ਨੇ ਜ਼ਬਰ ਔਰ ਜ਼ੁਲਮ ਕੀਤਾ, ਕਿੰਨੇ ਸਿੱਖ ਮਾਰੇ ਨੇ, ਕਿੰਨੇ ਮੁਕਾਬਲੇ ਬਣਾਏ ਨੇ, ਬਰਗਾੜੀ ਯਾਰ ਬਹਿਬਲ ਹਨਾ, ਤੇ ਉਹ ਜਿਹੜਾ ਅਫਸਰ ਸੀ ਪਰਮਰਾਜ ਸੈਣੀ ਹੋਣੀ, ਉਹ ਡੀਜੀਪੀ ਲਾਤੇ। ਇਸ ਵਾਸਤੇ ਇਹਨਾਂ ਦੀ ਤਾਂ ਹੁਣ ਗੱਲ ਨਾ ਕਰਿਆ ਕਰੋ, ਇਹ ਤਾਂ ਬੀਤੇ ਸਮੇਂ ਦੀ ਗੱਲ ਹੋ ਗਈ ਅਕਾਲੀ ਦਲ ਹਨਾ। ਆਪਾਂ ਆਪਣੇ ਜਿਹੜੇ ਬੱਚੇ ਨੇ ਉਹਨਾਂ ਨੂੰ ਦੱਸਿਆ ਕਰਾਂਗੇ ਕਿ ਇੱਕ ਅਕਾਲੀ ਦਲ ਵੀ ਹੁੰਦਾ ਸੀਗਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ।
ਖਾਲਸਾ ਵਾਹਿਗੁਰੂ।